ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਭਾਰਤ ਦੀ ਸਰਕਾਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਭਾਰਤ ਅੰਦਰ ਅੱਜ C A A ਨੂੰ ਲਾਗੂ ਕਰ ਦਿੱਤਾ, ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ। ਇਹ ਸ਼ਾਇਦ ਬਹੁਤ ਲੋਕ ਇਹ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਕ ਅਫਗਾਨਿਸਤਾਨ, ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣ ਆਈ, ਉਹਨਾਂ ਆਪਣਾ ਧਰਮ ਨਹੀਂ ਛੱਡਿਆ ਲੇਕਿਨ ਮੁਲਕ ਛੱਡ ਦਿੱਤਾ। ਜਦੋਂ ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲਦੀ, ਨਾ ਉਹਨਾਂ ਦੇ ਬੱਚੇ ਪੜ੍ਹ ਪਾਉਂਦੇ ਨੇ, ਉਹਨਾਂ ਸਕੂਲਾਂ 'ਚ ਐਡਮਿਸ਼ਨ ਨਹੀਂ ਮਿਲ ਸਕਦੀ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ, ਉਹਨਾਂ ਕੋਲ ਕੋਈ ਪੈਨ ਨੰਬਰ ਨਹੀਂ, ਉਹਨਾਂ ਕੋਲ ਕੋਈ ਟਿਨ ਨੰਬਰ ਨਹੀਂ, ਉਹਨਾਂ ਕੋਲ ਕੋਈ ਡਿਨ ਨੰਬਰ ਨਹੀਂ, ਉਹ ਕੋਈ ਵਪਾਰ ਨਹੀਂ ਕਰ ਸਕਦੇ, ਕੋਈ ਕਾਰੋਬਾਰ ਨਹੀਂ ਕਰ ਸਕਦੇ। ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ, ਲੇਕਿਨ ਇੱਕ ਮਾਣ ਨਾਲ, ਸਨਮਾਨ ਨਾਲ, ਇੱਜ਼ਤ ਨਾਲ ਜੀ ਸਕਣ, ਇਹਨਾਂ ਕੋਲ ਉਹਨਾਂ ਦੇ ਕੋਲ ਕੋਈ ਰਸਤਾ ਨਹੀਂ ਹੁੰਦਾ। ਮੈਂ ਭਾਰਤ ਦੀ ਸਰਕਾਰ ਦਾ ਫਿਰ ਤੋਂ ਧੰਨਵਾਦ ਕਰਦੇ ਜ਼ਰੂਰ ਕਹਿਣਾ ਚਾਹੁੰਦਾ, ਜਿਹੜੇ ਲੋਕ ਇਹ 'ਚ ਨੈਗੇਟਿਵ ਏਜੰਡਾ ਲੱਭਦੇ ਨੇ, ਮੈਂ ਜ਼ਰੂਰ ਇਹ ਵੀ ਗੱਲ ਬੜੀ ਕਲੈਰਿਟੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ, ਹਿੰਦੂ ਕੋਲ, ਸਿੱਖ ਕੋਲ, ਬੋਧੀ ਕੋਲ ਇਸ ਭਾਰਤ ਦੇ ਇਲਾਵਾ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ, ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ, ਉਹਦੇ ਬੱਚਿਆਂ ਤੇ ਹਮਲਾ ਕਰਦੇ ਆ। ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਕਾਂ ਨੂੰ ਕਿਉਂ ਨਹੀਂ ਪਾਇਆ ਗਿਆ, ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ, ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੜ ਸਕਦਾ ਹੈ, ਉਹ ਅਫਗਾਨਿਸਤਾਨ ਤੋਂ ਵੜ ਕੇ ਇਰਾਕ ਵੜ ਸਕਦਾ ਹੈ। ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ, ਉਹ ਈਰਾਨ 'ਚ ਵੜ ਸਕਦਾ ਹੈ, ਉਹ ਸੀਰੀਆ 'ਚ ਜਾ ਸਕਦਾ ਹੈ। ਲੇਕਿਨ ਕਲਪਨਾ ਕਰਕੇ ਦੇਖੋ, ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਣ ਆਈ, ਕਿਸੇ ਮੁਲਕ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਇਹ ਸਾਨੂੰ ਸਮਝਣ ਦੀ ਲੋੜ ਆ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੀ ਸਰਕਾਰ ਨੂੰ, ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਏ, ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਉਹਨਾਂ ਪਰਿਵਾਰਾਂ ਨੂੰ ਲੈ ਕੇ ਆਇਆ ਹਾਂ। ਉਹਨਾਂ ਦਾ ਦਰਦ ਮੈਂ ਸਮਝਦਾ, ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਹੋਊਗੀ, ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਮਹਿਸੂਸ ਕਰ ਸਕਦਾ। ਇਸ ਕਰਕੇ ਮੈਂ ਬਹੁਤ ਬਹੁਤ ਵਧਾਈ ਦਿੰਦਾ।